ਸਤਨਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਸ਼ਟਪਦੀਆ ਚੌਤੁਕੀ ਇਕ ਓੰਕਾਰ ਸਤਗੁਰ ਪ੍ਰਸਾਦਿ ਦੁਬਿਦਾਨ ਪੜੋ ਹੋਰ ਬਿਨ ਹੋਰ ਨਾ ਪੂਜੋ ਮੜ ਮਸਾਣ ਨਾ ਜਾਈ ਤ੍ਰਿਸ਼ਨ ਰਾਚ ਨ ਪਰ ਘਰ ਜਾਵ ਤ੍ਰਿਸ਼ਨਾ ਨਾਮ 부ਝਾਈ ਦੁਬਿਦਾਨ ਪੜੋ ਹਰ ਬਿਨ ਹੋਰ ਨਾ ਪੂਜੋ ਮੜ ਮਸਾਣ ਨ ਜਾਈ ਕ੍ਰਿਸ਼ਨ ਰਾਜ ਨ ਪਰ ਘਰ ਜਾਵ ਕ੍ਰਿਸ਼ਨ ਨਾਮ 부ਝਾਈ ਘਰ ਪੀਤਰ ਘਰ ਗੁਰੂ ਦਿਖਾਇਆ ਸਹਜ ਰਤੇ ਮਨ ਭਾਈ ਤੂੰ ਆਪੇ ਦਾਨ ਆਪੇ ਬੀਨਾ ਤੂੰ ਦੇਵਹ ਮਤ ਸਾਈ ਮਨ ਬੈਰਾਗ ਰਤੋ ਬੈਰਾਗੀ ਸ਼ਬਦ ਮਨ ਵਿਦਿਆ ਮੇਰੀ ਮਾਈ ਅੰਤਰ ਜੋਤ ਨਿਰੰਤਰ ਬਾਣੀ ਸੱਚੇ ਸਾਹਿਬ ਸਿਉ ਲਿਵ ਲਾਈ ਰਹਾ ਅਸੰਖ ਬੈ ਰਾਗੀ ਕਹੇ ਬੈ ਰਾਗ ਸੋ ਬੈ ਰਾਗੀ ਜੀ ਖਸਮੈ ਭਾਵੈ ਹਿਰਦੈ ਸ਼ਬਦ ਸਦਾ ਪੈ ਰਚਿਆ ਗੁਰ ਕੀ ਕਾਰ ਕਮਾਵੇ ਇਕੋ ਚਿੱਤ ਮਨੁਆ ਨ ਡੋਲੇ ਤਉਤ ਵਰਜ ਰਹਾਵੇ ਸੇ ਜੀ ਮਤ ਸਦਾ ਰੰਗ ਰਾਤਾ ਕੀ ਕੀ ਗੁਣ ਗਾਵੇ ਮਨੁਆ ਪਾਉਣ ਬਿੰਦ ਸੁਖ ਵਾਸੀ ਨਾਮ ਵਸੈ ਸੁਖ ਭਾਈ ਜਿਬਾ ਨੇਤਰ ਸੋਤਰ ਸਚ ਰਾਤੀ ਜਲਨ ਬੂਜੀ ਤੁਝ ਹੈ ਬੁਝਾਈ ਅਸ ਨਿਰਾਸ ਰਹੈ ਬੈਰਾਗੀ ਨਿਜ ਘਰ ਤਾੜੀ ਲਾਈ ਭਿਖਿਆ ਨਾਮ ਰਜੇ ਸੰਤੋਖੀ ਅੰਮ੍ਰਿਤ ਸਹਜ ਪੀ ਆਈ ਦੁਬਦਾ ਵਿੱਚ ਬੈਰਾਗ ਨਾ ਹੋਵੀ ਜਬ ਲੋਗ ਦੂਜੀ ਰਾਈ ਸਭ ਜਗ ਤੇਰਾ ਤੂੰ ਏਕੋ ਦਾਤਾ ਅਵਰਨ ਦੂਜਾ ਭਾਈ ਮਨਮੁਖ ਜੰਤ ਦੁਖ ਸਦਾ ਨਿਵਾਸੀ ਗੁਰਮੁਖ ਦੇਵੜ ਆਈ ਅਪਰ ਅਪਾਰ ਅਗੰ ਅਗੋਚਰ ਕੀ ਮਨ ਪਾਈ ਸੁਨ ਸਮਾਦ ਮਹਾ ਪਰਮਾਰਥ ਤੀਨ ਭਵਨ ਪਤ ਨਮ ਮਸਤਕ ਲੇਖ ਜੀਆ ਜਗ ਜੋਨੀ ਸਿਰ ਸਿਰ ਲੇਖ ਸਹੰਮ ਕਰਮ ਸੁਕਰਮ ਕਰਾਏ ਆਪੇ ਆਪੇ ਭਗਤ ਦਿਰਡਮੰ ਮਨ ਮੁਖ ਝੂਠ ਲਹੈ ਭੈ ਮਨ ਆਪੇ ਗਿਆਨ ਅਗੰਮ ਜਿਨ ਚੌਖਿਆ ਸੀ ਸੋਦ ਜਾਣਨ ਜਿਉ ਗੂੰਗੇ ਮਿਠਿਆਈ ਓ ਕਥ ਕੋ ਕਿਆ ਕਥਿਐ ਭਾਈ ਚਲੋ ਸਦ ਰਜਾਈ ਗੁਰਦਾਤਾ ਮੇਲੇ ਤਾਂ ਮਤ ਹੋਵੈ ਨੇ ਗੁਰੇ ਮਤਨਾ ਕਾਈ ਜਿਉ ਚਲਾਏ ਤਿਉ ਚਲਹਿ ਭਾਈ ਹੋਰ ਕਿਆ ਕੋ ਕਰੇ ਚਤੁਰਾਈ ਇਕ ਭਰਮ ਭੁਲਾਏ ਇਕ ਭਗਤੀ ਰਾਤੇ ਸੇਰਾ ਖੇਲ ਅਪਾਰ ਜਿਤ ਤੁਦ ਲਾਏ ਤੇ ਹਾ ਫਲ ਪਾਇਆ ਤੂੰ ਹੁਕਮ ਚਲਾਵਣਹਾਰਾ ਸਿਵਾ ਕਰੀ ਜੀ ਕਿਸ ਹੋਵੇ ਆਪਣਾ ਜੀਉ ਪਿੰਡ ਤੁਮਾਰਾ ਸਤਗੁਰ ਮਿਲਿਆ ਕਿਰਪਾ ਕੀਨੀ ਅੰਮ੍ਰਿਤ ਨਾਮ ਆਧਾਰ ਗਗਨ ਅੰਤਰ ਵਾਸਿਆ ਗੁਣ ਪਰਗਾਸਿਆ ਗੁਣ ਮਹਿ ਗਿਆਨ ਧਿਆਨੰ ਨਾਮ ਮਨ ਭਾਵੈ ਕਹ ਕਹਾਵੈ ਤਤੋ ਤਤਵ ਖਾਨੰ ਸ਼ਬਦ ਗੁਰ ਪੀਰਾ ਗਹਿਰ ਗੰਬੀਰਾ ਬਿਨ ਸ਼ਬਦੈ ਜਗ ਬਉ ਰਾਨੰ ਪੂਰਾ ਬੈ ਗਹ ਜ ਸੁਭਾਗੀ ਸਚ ਨਾਨਕ ਮਨ ਮਨ ਸ਼ਬਦ ਗੁਰ ਪੀਰਾ ਗਹਿਰ ਗੰਬੀਰਾ ਬਿਨ ਸ਼ਬਦ ਜਗ ਬੋ ਰਾਨੰ ਦੇ ਸੁਭਾਗੀ ਸਚ ਨਾਨਕ ਮਨ ਮਨ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਹਿ